ਜਿੰਦਾਬਾਦ ਜਿੰਦਾਬਾਦ ਅਮਰ ਰਹੇ ਅਮਰ ਰਹੇ ਅਮਰ ਰਹੇ ਜਿੰਦਾਬਾਦ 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 ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਰਾਜਗੁਰੂ ਜਸਕਦੇਵ ਜੀ ਦਾ ਅੱਜ 94ਵੀਂ ਸ਼ਹੀਦੀ ਦਿਹਾੜਾ ਮਨਾਇਆ ਗਿਆ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸਰਦਾਰ ਫੁੱਲ ਭੇਟ ਕੀਤੇ ਗਏ ਨੇ ਸ਼ਹੀਦ ਭਗਤ ਸਿੰਘ ਜਨਰਲ ਅਸ਼ੇਨ ਸਮੂਹ ਅਹੁਦੇਦਾਰ ਇਸ ਸਮੇਂ ਹਾਜ਼ਰ ਹੋਏ ਨੇ ਉਹਨਾਂ ਨੂੰ ਆਪਣੀ ਸ਼ਰਧਾ ਭਾਵਨਾ ਨਾਲ ਸਤਿਕਾਰ ਦਿੱਤਾ ਗਿਆ ਆ ਤੇ ਅਸੀਂ ਪੱਤਰਕਾਰ ਭਾਈ ਜਾਨ ਨੂੰ ਅਪੀਲ ਕਰਦੇ ਆ ਕਿ ਆਹ ਪੱਤਰਕਾਰ ਭਾਈ ਜਾਨ ਜਿੰਨਾ ਵੀ ਆ ਸਾਰੇ ਇੱਕ ਪਲੇਟਫਾਰਮ ਤੇ ਕਿੱਥੇ ਹੋਈ ਗਏ ਅਲੱਗ-ਅਲੱਗ ਨਾ ਰਹੀਏ ਅਲੱਗ-ਅਲੱਗ ਰਹਿਣਾ ਬੜਾ ਇਨਸਾਨ ਠਾ ਰਹੇ ਆ ਤੇ ਕਈ ਸਾਡੇ ਵਿੱਚ ਇਹੋ ਜਿਹੇ ਵੀ ਬੰਦੇ ਆ ਚੁੱਕੇ ਨੇ ਜਿਹੜੇ ਸਾਡੇ ਆਪਣੇ ਪੱਤਰਕਾਰ ਭਾਈ ਜਾਨ ਨੂੰ ਆਪੇ ਵਧਰਾਮ ਕਰ ਰਹੇ ਨੇ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਆਪਣੀਆਂ ਹਰਗੱਲ ਨੂੰ ਕੌਜੀਆ ਨੂੰ ਬਾਜਾਉਣ ਔਰ ਪੱਤਰਕਾਰ ਭਾਈਜਾ ਦੇ ਵਾਸਤੇ ਕੰਮ ਕਰੋ ਹੋਰਾਂ ਵਾਸਤੇ ਕੰਮ ਨਾ ਕਰੋ ਧੰਨਵਾਦ ਹਾਂ ਜੈਹਨ ਸਾਥੀਓ ਅੱਜ ਜਿਸ ਤਰ੍ਹਾਂ ਕੀ ਸ਼ਹੀਦ ਭਗਤ ਸਿੰਘ ਜੀ ਦਾ ਅਸੀਂ ਸਾਡੇ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਇੱਕ ਬਲਦਾਨ ਦਿਵਸ ਜਿਹੜਾ ਸ਼ਹੀਦੀ ਦਿਹਾੜਾ 'ਚ ਮਨਾਇਆ ਜਾ ਰਿਹਾ ਹੈ ਤੇ ਪਹਿਲਾਂ ਤਾਂ ਅਸੀਂ ਜਿੰਨੇ ਵੀ ਸਾਡੇ ਵੀਰ ਭਰਾ ਅੱਜ ਤੇ ਪਹੁੰਚੇ ਨੇ ਅਜੀ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਨੇ ਆ ਤੇ ਕੁਝ ਸਾਡੇ ਇਹੋ ਜਿਹੇ ਸੱਜਣ ਨੇ ਜਿਨ੍ਹਾਂ ਦੇ ਸਾਡੇ ਮੋਬਾਈਲ ਜਾਂ ਕਾਸਟ ਦੇ ਵੀ ਆਪਣੀ ਹਾਜ਼ਰੀ ਜਿਹੜੀ ਲਵਾ ਚੁੱਕੇ ਨੇ ਉਹ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਦੇ ਵੀ ਨੇ ਕਹਿ ਹੁਣ ਗੱਲ ਇਹ ਹੈ ਵੀ ਸ਼ਹੀਦ ਭਗਤ ਸਿੰਘ ਦਾ ਅਸੀਂ ਜੇ ਗੱਲ ਕਰਦੇ ਆ ਤੇ ਦਿਨ ਮਨਾਉਣ ਦੇ ਨਾਲ ਕੋਈ ਚੀਜ਼ ਜਿਹੜੀ ਹੈ ਨਾ ਅਸੀਂ ਕਹਿ ਸਕੀਏ ਉਹ ਜ਼ਿੰਦਾ ਰਹੇਵੇ ਨਹੀਂ ਰਹਿ ਸਕਦੀ ਪਰ ਉਹਨਾਂ ਦੇ ਉਸੂਲਾਂ ਤੇ ਚੱਲਣਾ ਜ਼ਰੂਰੀ ਹੈ ਸ਼ਾਇਦ ਅੱਜ ਅਸੀਂ ਕੰਫੈਸ ਵੀ ਕੀਤਾ ਹੈ ਕਈ ਵਾਰੀ ਵੀ ਸ਼ਾਇਦ ਅਸੀਂ ਆਪ ਵੀ ਉਸ ਭ੍ਰਸ਼ਟਾਚਾਰ 'ਚ ਲਿਪਟੇ ਹੋ ਚੁੱਕੇ ਆਂ ਜਿਨ੍ਹਾਂ ਦੇ ਖਿਲਾਫ ਜਿਹੜੀ ਆ ਲੜਾਈ ਜਿਹੜੀ ਭਗਤ ਸਿੰਘ ਰਾਜਗੁਰੂ ਸਦੈਵ ਚੰਦਰ ਸ਼ੇਖਰ ਆਜ਼ਾਦ ਤੇ ਆਦੀ ਜਿਹੜੇ ਆ ਸ਼ਹੀਦਾਂ ਨੇ ਲੜੀ ਹੁਣ ਮੌਜੂਦਾ ਸਮੇਂ ਦੇ ਅਸੀਂ ਗੱਲ ਕਰੀਏ ਤਾਂ ਮੌਜੂਦਾ ਸਮੇਂ ਵੀ ਉਹ ਜਿਹੜਾ ਐ ਇਸ ਵੇਲੇ ਪ੍ਰੈਜ਼ੀਡੈਂਟ ਨੇ ਅੰਗਰੇਜ਼ਾਂ ਦੇ ਰਾਜ ਤੋਂ ਘਟ ਨਹੀਂ ਗਾ ਉਸ ਸਮੇਂ ਵੀ ਬੋਲਣ ਦੀ سزا ਜਿਹੜੀ ਆ ਉਹ ਮਿਲਦੀ ਸੀ ਤੇ ਅੱਜ ਵੀ ਜੇਕਰ ਕੋਈ ਸੱਚੀ ਗੱਲ ਕਰਦਾ ਤੇ ਉਹਨੂੰ ਵੀ سزا ਜਿਹੜੀ ਆ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਦੇਦੀਆਂ ਨੇ ਅਤੇ ਜਿੱਤੇ ਪਿਛਲੇ ਦਿਨੀਆਂ ਸੀ ਪੰਜਾਬ ਦੇ ਵਿੱਚ ਅਜਿਹੀਆਂ ਕਈ ਘਟਨਾਵਾਂ ਵਾਪਰੀਆਂ ਨੇ ਜਿਨ੍ਹਾਂ ਦੇ ਵਿੱਚ ਚੌਥਾ ਥੰਬ ਪੱਤਰਕਾਰਾਂ ਨੂੰ ਕਹੇ ਜਾਂਦੇ ਆ ਦੇ ਅਤਿਆਚਾਰ ਕੀਤਾ ਗਿਆ ਹੈ ਪਰਚੇ ਦਰਜ ਕੀਤੇ ਗਏ ਨੇ ਤੇ ਬਾਅਦ ਦੇ ਵਿੱਚ ਸਰਕਾਰਾਂ ਨੂੰ ਜਦੋਂ ਇੱਕ ਪੱਤਰਕਾਰਾਂ ਦਾ ਸਮਾਜ ਦੇ ਵਿੱਚ ਅਤੇ ਬੰਦੀਆਂ ਦਾ ਕਿਸਾਨ ਜਿਹਦੇ ਬੰਦੀਆਂ ਦਾ ਇੱਕ ਕਲੈਬ੍ਰੇਸ਼ਨ ਹੋਇਆ ਮਿਲ ਕੇ ਇੱਕ ਸੰਘਰਸ਼ ਲੜਨ ਦੀ ਤਿਆਰੀ ਕੀਤੀ ਤੇ ਸਰਕਾਰਾਂ ਜਿਹੜੀਆਂ ਨੇ ਬੈਕਫੁੱਟ ਤੇ ਜਿਲ ਜਾਂਦੀਆਂ ਨੇ ਅੱਜ ਜੇਕਰ ਸਮਾਜ ਵਿੱਚੋਂ ਅਸੀਂ ਐਸਾ ਗੰਦਗੀ ਨੂੰ ਸਾਫ਼ ਕਰਨਾ ਹੈ ਤੇ ਇੱਕ ਜੁੱਟਦਾ ਨਹੀਂ ਜਿਹੜੀ ਬਹੁਤ ਵੱਡੀ ਲੋੜ ਹੈ ਨਹੀਂ ਤਾਂ ਜੇ ਇਕ ਕੱਲੇ-ਕੱਲੇ ਜੇ ਕੰਮ ਕਰੋਗੇ ਤਾਂ ਅਸੀਂ ਸਮਝਦੇ ਆਂ ਵੀ ਤੁਹਾਡਾ ਜਿਹੜਾ ਨਾ ਪੰਜਾਬੀ 'ਚ ਪਾੜਾ ਜਿਹੜਾ ਖੇਤੀ ਪੜਿਆ ਜਾਊਗਾ ਤੇ ਅਸੀਂ ਇਹ ਮਹਿਸੂਸ ਕਰਦੇ ਆਂ ਵੀ ਸੱਚੀ ਸ਼ਰਧਾਂਜਲੀ ਤਾਂ ਇਹੀ ਹੈ ਵੀ ਜੁਵਨਕ ਭ੍ਰਸ਼ਟਾਚਾਰ ਫੈਲਿਆ ਹੈ ਜਾਂ ਸਰਕਾਰਾਂ ਦੀਆਂ ਨਾਕਾਮੀਆਂ ਨੇ ਅਸੀਂ ਉਹ ਸਾਹਮਣੇ ਲੈ ਕੇ ਆਈਏ ਅਤੇ ਜੇਕਰ ਅਸੀਂ ਇਹ ਸਮਝਦੇ ਆ ਕਿ ਕਿਸੇ ਵੀ ਪત્રਕਾਰ ਨਾਲ ਕੋਈ ਤਕਾ ਹੁੰਦਾ ਹੈ ਤਾਂ ਅਸੀਂ ਸਮੂਹ ਪੰਜਾਬ ਦੀਆਂ ਦੇ ਪੰਜਾਬ ਤੋਂ ਬਾਹਰ ਲਿਆ ਜਥੇਬੰਦੀਆਂ ਦੇ ਕੋਈ ਉਮੀਦ ਕਰਦੇ ਆ ਵੀ ਸਾਡਾ ਜਾਂ ਉਸ ਜਥੇਬੰਦੀਆਂ ਦਾ ਸਾਥ ਦਿਓ ਕਿ ਉਹਨਾਂ ਉਹੜੇ ਸਮੇਂ ਦੇ ਵਿੱਚ ਤੁਸੀਂ ਵੀ ਉਸ ਸੰਘਰਸ਼ ਦੇ ਨਾਲ ਆਪਣੇ ਬੱਚਿਆਂ ਦਾ ਕੋਈ ਇੱਕ ਜਿਹੜਾ ਉਹ ਵਧੀਆ ਇੱਕ ਸਮਾਜ ਦੇ ਵਿੱਚ ਰੱਖ ਸੋ ਕੋ ਤੇ ਅਖੀਰ ਤੇ ਅਸੀਂ ਇੱਕ ਵਾਰੀ ਫਿਰ ਸਦਾ ਸ਼ਹੀਦ ਭਗਤ ਸਿੰਘ ਰਾਜਗੁਰੂ ਅਤੇ ਸੁਖਦੇਵ ਜੀ ਨੂੰ ਉਹਨਾਂ ਦੇ ਬਲਦਾਨ ਦਿਹਾੜੇ ਤੇ ਸਮੂਹ ਪੰਜਾਬੀਆਂ ਵੱਲੋਂ ਪੱਤਰਕਾਰਾਂ ਵੱਲੋਂ ਉਹਨਾਂ ਦੇ ਸ਼ਹੀਦੀ ਦਿਹਾੜੇ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਆਂ ਇਨਕਲਾਬ ਜ਼ਿੰਦਾਬਾਦ ਜੈ ਜਿੱਦਕ ਸ਼ਹੀਦ ਭਗਤ ਸਿੰਘ ਨੇ ਆਪਣੀ ਛੋਟੀ ਉਮਰ ਜਿਹੜਾ ਹੈ ਜਿਹੜਾ ਹੈ ਦੇਸ਼ ਵਾਸਤੇ ਜਿਹੜਾ ਆਪਣੀ ਜਾਨ ਕੁਰਬਾਨ ਕਰ ਦਿੱਤੀ ਉਹਦਾ ਪੱਤਰਕਾਰ ਭਾਈਚਾਰਾ ਨੂੰ ਕੀ ਮੈਸੇਜ ਦੇਣਾ ਕਰਦੇ ਦੇਖੋ ਜੀ ਉਮਰ ਛੋਟੀ ਜਾਂ ਵੱਡੀ ਦਾ ਕੋਈ ਮਸਲਾ ਨਹੀਂਗਾ ਜੇ ਸ਼ਹੀਦ ਭਗਤ ਸਿੰਘ ਨੇ ਜਾਨ ਦਿੱਤੀ ਲਾਲਾ ਰਾਜਪਤ ਲਾਏ ਸੀਗੇ ਜਾਂ ਹੋਰ ਵੀ ਕਈ ਅਹਿਮ ਨੇਤਾ ਸੀਗੇ ਜਿਨ੍ਹਾਂ ਨੇ ਇੱਕ ਵੱਡੀ ਉਮਰ 'ਚ ਜਿਹਨੂੰ ਅਸੀਂ ਕਹਿ ਦਿੰਦੇ ਆਂ ਵੀ ਪੰਜਾਬ 55 60 ਸਾਲ ਦੀ ਉਮਰ ਵਿੱਚ ਵੇਸ ਸੰਘਰਸ਼ੇ ਵਿੱਚ ਯੋਗਦਾਨ ਪਾਇਆ। ਹੋਰ ਸਮਾਜਿਕ ਕ੍ਰਿਤੀਆਂ ਨੂੰ ਸਾਹਮਣੇ ਲਿਆਉਣ ਲਈ ਅਸੀਂ ਸਮਝਦੇ ਹਾਂ ਕਿ ਸਿਰਸ ਪੱਤਰਕਾਰਾਂ ਦਾ ਫਰਜ਼ ਰਹੇਗਾ। ਇਹ ਆਮ ਜਨਤਾ ਦਾ ਵੀ ਇੱਕ ਫਰਜ਼ ਬਣਦਾ ਹੈ। ਆ ਪੰਜਾਬ ਦੇ ਵਿੱਚ ਜੋ ਬਿੱਤੇ ਜਿਹੜੀ ਹੋ ਰਿਹਾ ਹੈ ਇਸ ਦੇ ਵਿੱਚ ਸਿੱਧੇ-ਸਿੱਧੇ ਇੱਕ ਮੈਸੇਜ ਤੇ ਹੀ ਜਾ ਰਿਹਾ ਹੈ ਵੀ ਇੱਥੇ ਲਾਂਡ ਆਰਡਰ ਜਿਹੜੀ ਸਥਿਤੀ ਹੈ ਉਹ ਸ਼ਾਇਦ ਦਿਨ ਬਦ ਬਦ ਕੇ ਘਟ ਰਹੀ ਹੈ ਅਤੇ ਸਾਡੇ ਜਿਹੜੇ ਬੱਚੇ ਨੇ ਉਹ ਇਹਨਾਂ ਚੀਜ਼ਾਂ ਦੇ ਕਾਰਨ ਹੀ ਪੰਜਾਬ ਨੂੰ ਜਾਂ ਹਿੰਦੁਸਤਾਨ ਨੂੰ ਛੱਡ ਕੇ ਦੂਸਰੀਆਂ ਕੰਟਰੀਆਂ ਦੇ ਵਿੱਚ ਚਾਹੇ ਲੇਬਰ ਕਰਨੀ ਪਵੇ ਟਾਇਲਟ ਸਾਫ ਕਰਨੀ ਪਵੇ ਖੇਤਾਂ 'ਚ ਜਾ ਕੇ ਮਜ਼ਦੂਰੀ ਕਰਨੀ ਪਵੇ ਉਹ ਉੱਥੇ ਜਾ ਕੇ ਕਰਨ ਨੂੰ ਤਿਆਰ ਨੇ ਪਰ ਪੰਜਾਬ ਵਿੱਚ ਰਹਿਣ ਲਈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਰਾਜਗੁਰੂ ਸਖਦੇਵ ਜੀ ਨੂੰ ਅੱਜ ਸ਼ਹੀਦੀ ਦਿਹਾੜੇ ਦੇ ਉੱਤੇ ਸਾਡੀ ਐਸੋਸੀਏਸ਼ਨ ਵੱਲੋਂ ਸ਼ਰਦਾ ਦੇ ਫੁੱਲ ਜਿਹੜੇ ਆ ਪਿਆਰ ਤੇ ਸਤਿਕਾਰ ਸਾਥ ਪੇਂਟ ਕੀਤੇ ਗਏ ਆ ਅਦੇ ਸਾਰੇ ਹੀ ਸਾਡੇ ਮੈਂਬਰਾਂ ਨੇ ਆਗੂਆਂ ਨੇ ਪੇਪਰ ਨੇ ਲਿਆ ਵਾ ਪੀਐਨ ਦੀ ਸੋਚ ਦੇ ਉੱਤੇ ਚੱਲ ਕੇ ਸਮਾਜ ਦੇ ਵਿੱਚ ਬਰਾਬਰ ਯੋਗਦਾਨ ਪਾਵਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋਗ ਅੱਜ ਸ਼ਹੀਦ ਭਗਤ ਸਿੰਘ ਜਰਨਲਿਸਟ ਅਸੋਸੀਏਸ਼ਨ ਦੇ ਸਾਰੇ ਹੀ ਮੋਤਵਾਰ ਸਾਡੇ ਮੈਂਬਰ ਅੱਜ ਸ਼ਹੀਦ ਭਗਤ ਸਿੰਘ ਰਾਜਗੁਰੂ ਤੇ ਸਰਦੇਵ ਜੀ ਨੂੰ ਸ਼ਰਦਾਦੀਪੂਲ ਸਤਕਾਰ ਦੇ ਨਾਲ ਤੇ ਪਿਆਰ ਦੇ ਨਾਲ ਭੇਟ ਕੀਤੇ ਗਏ ਆ ਤੇ ਸਾਰੇ ਹੀ ਪੱਤਰਕਾਰਾਂ ਨੂੰ ਜਿੱਦਾਂ ਸਾਡੇ ਪ੍ਰਧਾਨ ਸਾਹਿਬ ਜੀ ਲੈ ਕੇ ਆਪਾਂ ਇੱਕ ਜੁਟ ਹੋ ਕੇ ਇੱਕ ਪਲੇਟਫਾਰਮ ਤੇ ਚਲੀਏ ਇਹ ਮੈਂ ਸਾਰੇ ਨੂੰ ਬੇਨਤੀ ਕਰਦਾ ਕਿ ਸਾਰੇ ਮੇਰੇ ਵੀਰ ਜਿੱਤੀ ਵੀ ਸਾਰੇ ਆਪਾਂ ਇੱਕ ਥਾਂ ਤੇ ਇਕੱਠੇ ਹੋਈਏ ਇੱਕ ਪਲੇਟਫਾਰਮ ਤੇ ਚਲੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖਾਲਸਾ